ਸਤਿ ਸ਼੍ਰੀ ਅਕਾਲ ਜੀ, ਮੌਸਮ ਦੀ ਅਗੇਤੀ ਜਾਣਕਾਰੀ ਲਈ ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਅਠਾਰਾਂ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ। ਗੱਲਬਾਤ ਮੀਂਹ ਹਨੇਰੀ ਦੇ ਅਲਰਟ ਬਾਰੇ ਕਰਾਂਗੇ। ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਦੇ ਲਈ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਮੀਂਹ ਹਨੇਰੀ ਦਾ ਅਲਰਟ ਰਹੂਗਾ, ਕਿਉਂਕਿ ਜ਼ਮੀਨੀ ਪੱਧਰ ਤੇ ਦੱਖਣ ਪਾਸੇ ਹਵਾਵਾਂ ਲੋ ਲੈ ਕੇ ਪੰਜਾਬ ਵਿੱਚ ਪਹੁੰਚ ਰਹੀਆਂ ਤੇ ਦੂਜੇ ਪੱਖ ਤੋਂ ਚੜ੍ਹਦੇ ਲਈ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਜਿਹੜਾ ਜਾਂ ਹਰਿਆਣੇ ਦੇ ਚੜ੍ਹਦੇ ਵੱਲ ਦੇ ਇਲਾਕਿਆਂ ਵਿੱਚ ਪੁਰੇ ਦੀਆਂ ਹਵਾਵਾਂ ਨਮੀ ਲੈ ਕੇ ਪਹੁੰਚ ਰਹੀਆਂ, ਜਿਹੜੀਆਂ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਆ ਰਹੀਆਂ ਨੇ। ਤੇ ਉੱਪਰੋਂ ਦੋਨਾਂ ਕੰਬੀਨੇਸ਼ਨਾਂ ਸਦਕਾ, ਹੀਟ ਤੇ ਨਮੀ ਦੇ ਸਦਕਾ ਜਿਹੜਾ ਹਾਈ ਕੈਪ ਇੰਡੈਕਸ ਵੱਧਦਾ ਦਿਖਾਈ ਦੇ ਰਿਹਾ ਤੇ ਦੂਜੇ ਪੱਖ ਤੋਂ ਇੱਕ ਪੱਛਮੀ ਸਿਸਟਮ ਵੈਸਟਰਨ ਜੈਟ ਵੀ ਜਿਹੜਾ ਜੈਟ ਜਿਹੜੀ ਐਕਟਿਵ ਹੁੰਦੀ ਦਿਖਾ ਦਿਖਾਈ ਦੇ ਰਹੀ ਆ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਉੱਪਰ ਦੀ, ਜਿਹਦਾ ਕਰਕੇ ਅਗਲੇ ਚੌਵੀ ਘੰਟਿਆਂ ਦੌਰਾਨ ਖਾਸ ਕਰਕੇ ਉੱਨੀ ਮਈ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਵਿੱਚ, ਹਰਿਆਣਾ ਦੇ ਵੀ ਬਹੁਤੇ ਜ਼ਿਲ੍ਹਿਆਂ ਵਿੱਚ ਤੇ ਉੱਤਰੀ ਰਾਜਸਥਾਨ ਦੇ ਵੀ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਅਗਲੇ ਚੌਵੀ ਘੰਟਿਆਂ ਦੌਰਾਨ ਖਾਸ ਕਰਕੇ ਉੱਨੀ ਮਈ ਦੁਪਹਿਰ ਬਾਅਦ ਦੇਖਣ ਨੂੰ ਮਿਲ ਸਕਦਾ ਹੈਗਾ। ਤੇ ਇੱਕਾ ਦੁੱਕਾ ਥਾਂ ਕਿਤੇ ਮਾਈਕਰੋਬਰਸਟ ਮਿੰਨੀ ਤੂਫਾਨ ਜਿਹੜਾ ਦੇਖਣ ਨੂੰ ਮਿਲ ਸਕਦਾ, ਜਿਹੜਾ ਖੰਬੇ ਤੋੜ ਹੁੰਦਾਗਾ ਉਹ ਉੱਦਾਂ ਦਾ ਦੇਖਣ ਨੂੰ ਮਿਲ ਸਕਦਾ। ਬਹੁਤੇ ਇਲਾਕਿਆਂ 'ਚ ਮੀਂਹ ਹਨੇਰੀ ਹੀ ਹੋਊਗਾ ਤੇ ਕਿਤੇ ਕਿਤੇ ਜਿਹੜਾ ਇੱਕਾ ਦੁੱਕਾ ਥਾਂ ਗੜੇਮਾਰੀ ਤੋਂ ਵੀ ਜਿਹੜਾ ਇਨਕਾਰ ਨਹੀਂ ਕੀਤਾ ਜਾ ਸਕਦਾ। ਉੱਨੀ ਵੀਹ ਮਈ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ, ਹਨੇਰੀ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ ਹੈ, ਜਿਹਦੇ ਨਾਲ ਗਰਮੀ ਤੋਂ ਫੌਰੀ ਰਾਹਤ ਮਿਲਦੀ ਦਿਖਾਈ ਦੇਊਗੀ।